ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਹੋਰ ਕਬੂਤਰ ਠੀਕ ਨੇ ਜੀ ਸਾਰਿਆਂ ਦੇ? ਆਪਣੇ ਵੀਰੇ ਕਬੂਤਰ ਠੀਕ ਨੇ ਜੀ ਬਾਬੇ ਦੀ ਕਿਰਪਾ ਨਾਲ। ਤੇ ਕੀ ਵੀਰੇ ਦੱਸਿਓ ਸਾਰੇ ਜਣੇ ਦੇ ਕਬੂਤਰ ਕਿਵੇਂ ਨੇ ਜੀ। ਜਿਵੇਂ ਵੀਰੇ ਹੁੰਦਾ ਆਪਣੇ ਨਾਲ ਗੱਲ ਸ਼ੇਅਰ ਕਰਿਆ ਕਰੋ, ਜੇ ਕੋਈ ਬਿਮਾਰ ਹੁੰਦਾ ਜਾਂ ਤੁਹਾਨੂੰ ਕੁਛ ਨਵਾਂ ਪਤਾ ਲੱਗਦਾ ਵੀਰੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਾਂ ਦੇ ਵਿੱਚ ਦੱਸਿਆ ਕਰੋ ਵੀਰੇ ਮੈਨੂੰ ਵੀ। ਅੱਜ ਵੀਰੇ ਆਪਾਂ ਕਬੂਤਰਾਂ ਨੂੰ ਜੂਨਾ ਦੀ ਦਵਾਈ ਲਾਈ ਹੈ ਜੀ, ਤੇ ਜੂਨਾ ਦੀ ਗੋਲੀ ਲਾਈ ਹੈ ਵੀਰੇ ਆਪਾਂ ਨੇ ਆਹ ਵਾਲੀ ਈਜੀ ਪੈਟ। ਇਹ ਵੀਰੇ ਦਸ ਕਿੱਲੋ ਵਜਨ ਦੀ ਆ ਇਹ, ਯਾਨੀ ਇੱਕ ਕੁੱਤਾ ਜਿਹੜਾ ਦਸ ਕਿੱਲੋ ਦਾ ਉਹਨੂੰ ਇੱਕ ਗੋਲੀ ਲੱਗਦੀ ਹੈ ਜੀ ਇਹ। ਤੇ ਆਪਾਂ ਨੇ ਵੀਰੇ ਆਹ ਗੋਲੀ ਲਾਈ ਆ, ਗੋਲੀ ਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਵੀਰੇ ਆਪਾਂ ਨੂੰ। ਜੇ ਵੀਰੇ ਆਪਾਂ ਨੂੰ ਰਿਜ਼ਲਟ ਆਇਆ ਆਪਾਂ ਤਾਂ ਵੀਡੀਓ ਬਣਾਈ ਆ ਜੀ, ਆਪਾਂ ਪਹਿਲਾਂ ਆਪ ਲਾਈ ਆ ਜੀ, ਫੇਰ ਤੁਹਾਨੂੰ ਦੱਸਿਆ, ਨਾਲੇ ਤੁਹਾਨੂੰ ਰਿਜ਼ਲਟ ਦਿਖਾਉਣੇ। ਆਹ ਡੇਢ ਗੋਲੀ ਲਾਈ ਆ ਵੀਰੇ, ਆਪਣੇ ਸੱਤਰ ਕਬੂਤਰ ਸੀਗੇ, ਡੇਢ ਗੋਲੀ ਲਾਈ ਆ ਸੱਤਰ ਕਬੂਤਰਾਂ ਨੂੰ ਜੀ। ਤੁਹਾਨੂੰ ਦਿਖਾਉਣੇ ਆ ਵੀਰੇ ਇਹਦਾ ਰਿਜ਼ਲਟ ਬਾਕੀ। ਤੇ ਵੀਰੇ ਇਹ ਦਵਾਈ ਵੀਰੇ ਸਾਰੀ ਸਿਰਫ ਦੋ ਗੋਲੀਆਂ ਸੱਤਰ ਰੁਪਈਏ ਦੀਆਂ ਨੇ ਜੀ, ਨਹੀਂ ਪੈਂਤੀ ਰੁਪਈਏ ਦੀ ਇੱਕ ਗੋਲੀ ਵੀਰੇ। ਡਾਂਟਰ ਪਲੱਸ ਗੋਲੀ ਵੀਰੇ ਹੈ ਤਾਂ ਬਹੁਤ ਜ਼ਿਆਦਾ ਵਧੀਆ, ਪਰ ਵੀਰੇ ਇੱਕੇ ਗੋਲੀ ਉਹ ਤੁਹਾਨੂੰ ਵੀ ਪਤਾ ਜੀ ਇੱਕ ਸੌ ਪੱਚੀਆਂ ਦੀ ਗੋਲੀ ਆ ਵੀਰੇ ਉਹ ਡਾਂਟਰ ਪਲੱਸ। ਤਾਂ ਕਰਕੇ ਵੀਰੇ ਆਪਾਂ ਨੇ ਆਹ ਲਾਤੀ। ਹੁਣ ਗਾਹਾਂ ਜਦ ਥੋੜ੍ਹੇ ਹੋਰ ਦਿਨਾਂ ਤੱਕ ਲਾਉਣੀ ਆ ਪੱਟਣ ਤੋਂ ਬਾਅਦ ਜਾਂ ਕਬੂਤਰ ਸਾਰ ਆ ਗਏ, ਉਦੋਂ ਆਪਾਂ ਡਾਂਟਰ ਪਲੱਸ ਲਾ ਲਾਂਗੇ। ਹੁਣ ਆਪਾਂ ਵੀਰੇ ਕਬੂਤਰ ਪੱਟਣੇ ਨੇ, ਤੁਹਾਨੂੰ ਵੀ ਪਤਾ ਹੀ ਹੈ ਜੀ ਸਾਰਿਆਂ ਨੂੰ, ਕਿਉਂਕਿ ਕਬੂਤਰ ਪੱਟਣ ਦੇ ਦਿਨ ਨੇੜੇ ਆ ਗਏ ਜੀ। ਫਰਵਰੀ ਦੀ ਅੱਜ ਪਹਿਲਾ ਹਫ਼ਤਾ ਲੰਘ ਗਿਆ, ਦੂਜਾ ਹਫ਼ਤਾ ਸ਼ੁਰੂ ਆ ਜੀ ਹੁਣ। ਤੇ ਤੁਹਾਨੂੰ ਵੀ ਪਤਾ ਹੀ ਆ ਵੀਰੇ ਹੁਣ ਕਬੂਤਰ ਪੱਟਣ ਦੇ ਦਿਨ ਆ ਗਏ ਨੇੜੇ। ਤੇ ਜਿਹੜੇ ਜਿਹੜੇ ਮੇਰੇ ਵੀਰਾਂ ਦੇ ਕਬੂਤਰ ਜਿਹੇ ਨਹੀਂ ਦਵਾਈ ਦਵੂਈ ਲਾਈ ਹੋਈ ਤਾਂ ਵੀਰੇ ਪੱਟ ਪੱਟਣ ਤੋਂ ਪਹਿਲਾਂ ਇੱਕ ਵਾਰੀ ਦਵਾਈ ਜ਼ਰੂਰ ਲਾ ਲਿਓ, ਠੀਕ ਆ ਜੀ। ਬਾਕੀ ਜਿਵੇਂ ਵੀਰੇ ਤੁਹਾਡੀ ਮਰਜ਼ੀ ਆ, ਜਾਣੀ ਆਪਾਂ ਦੱਸੇ ਸਕਦੇ ਹਾਂ, ਕਹਿ ਸਕਦੇ, ਸਲਾਹ ਦੇ ਸਕਦੇ ਹਾਂ ਵੀਰੇ ਵੀ ਜਾਣੀ ਪੱਟਣ ਤੋਂ ਪਹਿਲਾਂ ਇੱਕ ਵਾਰੀ ਦਵਾਈ ਜ਼ਰੂਰ ਲਾ ਦਿਓ ਜੀ ਕਬੂਤਰਾਂ ਨੂੰ, ਕਿਉਂਕਿ ਜਿਹੜੀ ਆਪਣੇ ਵੀਰੇ ਕਬੂਤਰ ਪੱਟੇ ਹੋਣਗੇ ਸਾਫ਼ ਹੋਣਗੇ ਅੰਦਰੋਂ। ਤੇ ਉਦੋਂ ਬਾਅਦ ਵੀਰੇ ਕੈਲਸ਼ੀਅਮ ਕੁਲਸ਼ੀਅਮ ਜ਼ਰੂਰ ਪਾਉਂਦੇ ਰਹੋ, ਕੈਲਸ਼ੀਅਮ, ਬਰੂਟੋਨ, ਲਿਵਰ ਫਿਫਟੀ ਟੂ, ਇਹ ਸਾਰਾ ਕੁਛ ਪਾਣੀ 'ਚ ਪਾਉਂਦੇ ਰਹੋ ਵੀਰੇ। ਇਹਦੇ ਨਾਲ ਵੀਰੇ ਐਂ ਕਬੂਤਰ ਜ਼ਿਆਦਾ ਕਮਜ਼ੋਰ ਨਹੀਂ ਹੋਣਗੇ ਜੀ, ਵੀ ਕਮਜ਼ੋਰ ਹੋਣਗੇ ਵੀ ਤਾਂ ਠੀਕ ਹੋ ਜਾਣਗੇ ਨਾਲੇ। ਤੇ ਬਾਕੀ ਵੀਰੇ ਤੁਹਾਨੂੰ ਆਪਾਂ ਗੋਲੀ ਦਾ ਰਿਜ਼ਲਟ ਦਿਖਾਉਂਦੇ ਆ। ਆਹ ਦੇਖੋ ਵੀਰੇ, ਲਾਈ ਨੂੰ ਵੀਰੇ ਸਿਰਫ ਅੱਧਾ ਘੰਟਾ ਹੋਇਆ ਜੀ। ਦੇਖ ਲਓ ਵੀਰੇ ਕਿਵੇਂ ਜੂਨਾਂ ਕੱਢੀਆਂ ਨੇ ਜੀ।
ਹੋਰ ਵੀ ਵੀਰੇ ਨਾਲ ਨਾਲ ਕਬੂਤਰ ਕੱਢ ਰਹੇ ਨੇ। ਆ ਬੈਠੇ ਨੇ ਵੀਰੇ ਕਬੂਤਰ ਸਾਰੇ, ਦਵਾਈ ਦਵਾਈ ਲਾ ਕੇ ਬਿਠਾਏ ਹੋਏ ਨੇ ਜੀ ਆਪਣੇ। ਆਹ ਕੱਢੀ ਆ ਵੀਰੇ ਕਿਸੇ ਕਬੂਤਰ ਨੇ। ਆਹ ਦੇਖੋ ਵੀਰੇ, ਕਿੱਡੀ ਮੋਟੀ ਜੂਨ ਕੱਢੀ ਆ। ਆਹ ਦੇਖ ਲਓ, ਜਿਵੇਂ ਕੋਈ ਕੱਪੜੇ ਦਾ ਟੁਕੜਾ ਹੁੰਦਾ ਐ ਜੂਨਾਂ ਕੱਢੀਆਂ ਨੇ ਵੀਰੇ। ਸਾਨੂੰ ਤਾਂ ਵੀਰੇ ਰਿਜ਼ਲਟ ਬਹੁਤ ਵਧੀਆ ਲੱਗੇ ਗੋਲੀ ਦਾ, ਜਾਣੀ ਜੇ ਤੁਸੀਂ ਵੀ ਲਾਉਣੀ ਹੋਈ ਵੀਰੇ ਤਾਂ ਜ਼ਰੂਰ ਲਾ ਲਿਓ। ਆਹ ਗੋਲੀ ਲਾਉਣੀ ਹੋਈ ਲਾ ਲਿਓ। ਇਹ ਵੀਰੇ ਆਪਾਂ ਨੇ ਲਾਈ ਹੈ ਜੀ ਪੰਜਾਹ ਕਬੂਤਰਾਂ ਨੂੰ ਇੱਕ ਗੋਲੀ ਜਾਣੀ ਵੀਰੇ, ਮੰਨ ਕੇ ਚੱਲੋ। ਪੰਜਾਹ ਕਬੂਤਰਾਂ ਨੂੰ ਇੱਕ ਗੋਲੀ ਲਾਈ ਆ ਵੀਰੇ ਆਪਾਂ ਨੇ, ਤੇ ਡੇਢ ਗੋਲੀ ਵੀਰੇ ਸੱਤਰ ਕਬੂਤਰਾਂ ਨੂੰ। ਜਿਵੇਂ ਵੀਰੇ ਬਾਕੀ ਤੁਸੀਂ ਟਰਾਈ ਕਰਕੇ ਦੇਖਿਓ। ਸਾਰੇ ਕਬੂਤਰਾਂ ਨੂੰ ਦਵਾਈ ਲਾਤੀ ਵੀਰੇ ਆਪਾਂ ਨੇ। ਆਹ ਛਤਰੀ ਦੇ ਵੀ ਜੂਨਾਂ ਕੱਢੀਆਂ ਹੋਈਆਂ ਨੇ ਵੀਰੇ। ਤਾਂ ਪਾਣੀ ਵੱਧ ਮਾਰ ਰਹੇ ਨੇ ਕਿਉਂਕਿ ਦਵਾਈ ਦਿੱਤੀ ਨਹੀਂ ਵੀਰੇ, ਟਾਈਮ ਘੱਟ ਹੋਇਆ ਜੀ ਥੋੜ੍ਹਾ ਜਿਹਾ। ਇਹ ਜੂਨਾਂ ਵੀ ਦੇਖ ਲਓ, ਅੱਧੇ ਘੰਟੇ ਦੇ ਵਿੱਚ ਹੀ ਕੱਢਣ ਲੱਗ ਗਏ ਕਬੂਤਰ। ਅਸੀਂ ਵੀਰੇ ਕਈ ਦਿਨ ਦਾ ਸੋਚਦੇ ਵੀ ਦਵਾਈ ਲਾਈਏ ਤੇ ਅੱਜ ਸਬੱਬ ਬਣਿਆ, ਆਪਾਂ ਲਾ ਕੇ ਵੀਡੀਓ ਬਣਾਈ ਆ ਵੀਰੇ। ਆਹ ਦੇਖ ਲਓ ਵੀਰੇ, ਇਹ ਨਹੀਂ ਹੈਗਾ ਵੀ ਆਪਾਂ ਵੀਰੇ ਊਈਂ ਤੁਹਾਨੂੰ ਗੋਲੀਆਂ ਚੱਕ ਚੱਕ ਦਿਖਾਈ ਜਾਈਏ, ਲਾ ਕੇ ਵੀਡੀਓ ਬਣਾਈ ਵੀਰੇ। ਦੇਖ ਲਓ ਵੀਰੇ ਕਿੱਡੀਆਂ ਕਿੱਡੀਆਂ ਚੂਨਾਂ ਕੱਢੀਆਂ ਨੇ ਜੀ। ਜੇ ਵੀਰੇ ਕਿਸੇ ਹੋਰ ਨੂੰ ਵਧੀਆ ਦਵਾਈ ਪਤਾ ਕੋਈ ਇੱਦੋਂ ਵੀ, ਤਾਂ ਇਹ ਤੋਂ ਵਧੀਆ ਤਾਂ ਵੀਰੇ ਹੈਗੀਆਂ ਹੈਗੀਆਂ ਨੇ ਜਿਹੜੀਆਂ ਆਪਾਂ ਤਾਂ ਸਸਤੀ ਦੱਸੀ ਹੈ ਵੀਰੇ ਤੁਹਾਨੂੰ। ਇਹ ਸਸਤੀ ਆ ਤੇ ਨਾਲੇ ਰਿਜ਼ਲਟ ਵੀ ਹੈਗਾ, ਇਹ ਨਹੀਂ ਹੈਗਾ ਵੀ ਰਿਜ਼ਲਟ ਨਹੀਂ ਹੈਗਾ, ਸਸਤੀ ਆ ਜੇ। ਰਿਜ਼ਲਟ ਵੀਰੇ ਪੂਰਾ ਫੁੱਲ ਆ। ਤੀਹ ਰੁਪਏ ਦੀ ਵੀਰੇ, ਪੈਂਤੀ ਰੁਪਏ ਦੀ ਇੱਕ ਗੋਲੀ ਪਈ ਆ ਇਹ, ਸੱਤਰ ਦੀਆਂ ਦੋ ਲੈ ਕੇ ਆਂਦੀਆਂ ਨੇ ਆਪਾਂ ਨੇ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਹੈਗੀਆਂ ਵੀਰੇ।
ਠੀਕ ਹੈ ਜੀ। ਦਵਾਈ ਲਾਉਣੀ ਵੀਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਜੀ ਵੀ ਦਵਾਈ ਜਿਵੇਂ ਹੁਣ ਲਾਉਣੀ ਆ ਤਾਂ ਦਵਾਈ ਦੇ ਵਿੱਚੇ ਥੋੜ੍ਹੀ ਨਾਲ ਸ਼ੱਕਰ ਘੋਲ ਲਵੇ ਜੀ। ਸ਼ੱਕਰ ਨਹੀਂ ਚੀਨੀ ਘੋਲ ਲਓ ਜੀ। ਉਹਦੇ ਨਾਲ ਕਬੂਤਰ ਦੀਆਂ ਜਿਹੜੀਆਂ ਜੂਨਾਂ ਹੁੰਦੀਆਂ ਸਾਰੀਆਂ ਆ ਕੇ ਮਿੱਠੇ ਨੂੰ ਲੱਗ ਜਾਂਦੀਆਂ ਨੇ ਅਤੇ ਫਿਰ ਦਵਾਈ ਸਿੱਧੀ ਜੂਨਾਂ ਨੂੰ ਮਾਰਦੀ ਹੈ ਜੀ। ਯਾਨੀ ਦਵਾਈ ਦੇਣ ਤੋਂ ਨਾ ਦਵਾਈ ਦੇਣ ਦੇ ਨਾਲ ਹੀ ਵੀਰੇ ਦਵਾਈ ਦੇ ਵਿੱਚੇ ਘੋਲ ਲਓ। ਜਿਵੇਂ ਆਪਾਂ ਨੇ ਦਵਾਈ ਘੋਲੀ ਆ ਜੀ, ਨਾਲੇ ਸ਼ੱਕਰ ਘੋਲ ਲਓ ਉਹਦੇ ਵਿੱਚ। ਠੀਕ ਹੈ ਜੀ। ਸਾਰੀਆਂ ਜੂਨਾਂ ਨਿਕਲ ਜਾਣਗੀਆਂ ਵੀਰੇ। ਜਿਹੜਾ ਜਿਹੜਾ ਵੀਰ ਵੀਰੇ ਲਾਊਗਾ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਸਾਨੂੰ ਵੀ ਤੁਹਾਨੂੰ result ਕਿਵੇਂ ਦਾ ਲੱਗਿਆ। ਜੇ ਹੋਰ ਕਿਸੇ ਵੀਰ ਨੇ ਵਧੀਆ ਦਵਾਈ ਲਾਈ ਆ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਨਹੀਂ ਆਪਣੇ ਤਾਂ ਵੀਰੇ ਟਾਈਮ ਘੱਟ ਹੋਇਆ, ਅੱਧਾ ਘੰਟਾ ਹੀ ਹੋਇਆ ਸਿਰਫ ਅਜੇ। ਆ ਕੱਢਣ ਲੱਗ ਗਏ ਕਬੂਤਰ ਜੂਨਾਂ, ਯਾਨੀ ਹੋਰ ਥੋੜ੍ਹੇ ਟਾਈਮ ਤੱਕ ਕੱਢ ਦੇਣਗੇ। ਠੀਕ ਹੈ ਜੀ। ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।